ਆੜਾ ਇਸ ਤਰੀਕੇ ਦੇ ਨਾਲ ਪਾਉਣੇ ਆ, ਇਹ ਗਲਤ ਹੈ। ਤੁਸੀਂ ਆੜਾ ਸੁੰਦਰ ਲਿਖਾਈ ਅਜਿਹੀ ਕਲਾ ਹੈ, ਜਦੋਂ ਇਸ ਦਾ ਸ਼ੌਕ ਪੈ ਜੇ ਨਾ, ਤਾਂ ਉਦੋਂ ਅਧਿਆਪਕ ਤੇ ਬੱਚੇ ਦੋਨੋਂ ਹੀ ਬੜੇ ਖੁਸ਼ ਮਹਿਸੂਸ ਕਰਦੇ ਹਨ। ਸੁੰਦਰ ਲਿਖਾਈ ਦਾ ਜਨੂੰਨ ਅਜਿਹਾ ਹੈ, ਜਦੋਂ ਇਹ ਅਧਿਆਪਕ ਜਾਂ ਬੱਚੇ ਦੇ ਦਿਮਾਗ 'ਤੇ ਅਸਰ ਕਰ ਗਿਆ, ਸਮਝੋ ਤੁਹਾਡਾ ਬੱਚਾ ਜਾਂ ਅਧਿਆਪਕ ਇਸ ਵਿੱਚ ਪਰਪੱਕ ਹੋਣਾ ਸ਼ੁਰੂ ਹੋ ਗਿਆ। ਅਧਿਆਪਕ ਸਾਥੀਓ, ਇਹ ਕੋਈ ਬਾਹਲਾ ਔਖਾ ਕੰਮ ਨਹੀਂ। ਕਲਾਸ ਦੇ ਵਿੱਚ ਬਲੈਕ ਬੋਰਡ 'ਤੇ ਲਿਖਦੇ ਆ ਨਾ, ਥੋੜ੍ਹੀਆਂ ਜਿਹੀਆਂ ਗੱਲਾਂ ਦਾ, ਮੋਟੀਆਂ-ਮੋਟੀਆਂ ਗੱਲਾਂ ਦਾ ਜਦੋਂ ਅਸੀਂ ਧਿਆਨ ਰੱਖੀਏ ਤਾਂ ਸਹਿਜੇ ਸਹਿਜੇ ਹੀ ਬੱਚਿਆਂ ਨੂੰ ਵੀ ਨਹੀਂ ਪਤਾ ਲੱਗਣਾ, ਤੁਹਾਨੂੰ ਵੀ ਨਹੀਂ ਪਤਾ ਲੱਗਣਾ ਵੀ ਕਦੋਂ ਅਸੀਂ ਅਸੀਂ ਬੱਚਿਆਂ ਨੂੰ ਸੁੰਦਰ ਲਿਖਾਈ ਸਿਖਾਤੀ ਅਤੇ ਆਪ ਸਿੱਖ ਲਏ। ਤਾਂ ਬੱਚੇ ਇਹਦਾ ਬੜਾ ਇੰਜੋਏ ਕਰਦੇ ਆ, ਕਿਉਂਕਿ ਬੱਚੇ ਕਾਪੀ ਕੈਟ ਹੁੰਦੇ ਆ, ਉਹਨਾਂ ਨੇ ਅਧਿਆਪਕ ਦੀ ਕਾਪੀ ਕਰਨੀ ਹੀ ਕਰਨੀ ਹੈ। ਤੁਸੀਂ ਜੇ ਬਲੈਕ ਬੋਰਡ 'ਤੇ ਇਹ ਗੱਲ ਸ਼ੁਰੂ ਕਰ ਲਈ, ਆਪਣੀ ਲਿਖਾਈ ਦੇ ਵਿੱਚ ਸੁਧਾਰ ਕਰ ਲਿਆ, ਤਾਂ ਬੱਚੇ ਦੀ ਲਿਖਾਈ ਦੇ ਵਿੱਚ ਆਪਣੇ ਆਪ ਹੀ ਸੁਧਾਰ ਆਉਣਾ ਸ਼ੁਰੂ ਹੋ ਜਾਂਦਾ। ਬਲੈਕ ਬੋਰਡ 'ਤੇ ਤੁਸੀਂ ਜਦੋਂ ਲਿਖਣਾ ਸ਼ੁਰੂ ਕਰਤਾ ਨਾ, ਤੁਸੀਂ ਪੰਦਰਾਂ ਵੀਹ ਦਿਨ, ਮਹੀਨੇ ਬਾਅਦ ਮਹਿਸੂਸ ਕਰੋਗੇ ਬੱਚੇ ਤੁਹਾਡੀ ਕਾਪੀ ਹੈ ਜਿਹੜੀ ਇਹ ਕਰਨਗੇ। ਤੁਸੀਂ ਕਿੱਥੋਂ ਕਰ ਸਕਦੇ ਹੋ ਤੇ ਬੱਚੇ ਨੂੰ ਆਪਾਂ ਕਿਵੇਂ ਕਰਾ ਸਕਦੇ ਹਾਂ? ਸਭ ਤੋਂ ਪਹਿਲਾਂ ਅਕਸਰ ਹੀ ਅਸੀਂ ਸਾਰੇ ਜਿਹੜੇ ਆ ਉਹ ਆੜਾ ਇਸ ਤਰੀਕੇ ਦੇ ਨਾਲ ਪਾਉਣੇ ਆ, ਇਹ ਗਲਤ ਹੈ। ਤੁਸੀਂ ਆੜਾ ਜਿਹੜਾ ਆ ਹੋਲ ਹੈ, ਜਿਹਨੂੰ ਆਪਾਂ ਮੋਰੀ ਕਹਿ ਸਕਦੇ ਹਾਂ, ਸੁਰਾਖ ਕਹਿ ਸਕਦੇ ਹਾਂ, ਆੜੇ ਦੇ ਵਿੱਚ ਇਹ ਨਹੀਂ ਪੈਂਦਾ। ਸੱਸਾ ਹੈ, ਸੱਸਾ ਅਸੀਂ ਅਕਸਰ ਹੀ ਇੰਜ ਪਾਉਂਦੇ ਹਾਂ, ਪਰ ਤੁਸੀਂ ਕੀ ਕੋਸ਼ਿਸ਼ ਕਰਨੀ ਹੈ ਅੱਗੇ ਤੋਂ, ਜਦੋਂ ਵੀ ਤੁਸੀਂ ਬੱਚਿਆਂ ਨੂੰ ਕੰਮ ਕਰਾਉਣਾ ਹੈ, ਸੱਸਾ ਇਸ ਤਰੀਕੇ ਨਾਲ ਪਾਉਣਾ ਹੈ। ਚੱਚਾ ਅਸੀਂ ਅਕਸਰ ਆਈਂ ਪਾਉਣੇ ਆ, ਇਹ ਵੀ ਗਲਤ ਹੈ, ਚੱਚਾ ਇੰਜ ਪਾਉਣਾ। ਬੱਚੇ ਤੁਹਾਡੀ ਅਧਿਆਪਕ ਸਾਥੀਓ ਜ਼ਰੂਰ ਕਾਪੀ ਕਰਨ। ਜਾਂ ਅਸੀਂ ਅਕਸਰ ਇੰਜ ਪਾਉਂਦੇ ਹਾਂ, ਇਹ ਗਲਤ ਹੈ। ਜੱਜਾ ਕਿਸ ਤਰ੍ਹਾਂ ਪਾਉਣਾ ਹੈ? ਇਸ ਤਰੀਕੇ ਨਾਲ। ਤੇ ਤੁਸੀਂ ਅਪਣਾ ਕੇ ਵੇਖੋ, ਜਦੋਂ ਤੁਸੀਂ ਸੁੰਦਰ ਲਿਖਾਈ ਕਰਨ ਲੱਗੇ ਨਾ, ਤੁਹਾਡਾ ਆਪਣੇ ਆਪ ਦੇ ਵਿੱਚ ਹੀ ਮਨ ਹੈ ਜਿਹੜਾ ਉਹ ਲੱਗਣਾ ਸ਼ੁਰੂ ਹੋ ਜਾਣਾ। ਇਸ ਮੰਮਾ ਅਕਸਰ ਹੀ ਅਸੀਂ ਇਸ ਤਰੀਕੇ ਦੇ ਨਾਲ ਪਾਉਣੇ ਆ, ਇਸ ਤਰੀਕੇ ਨਾਲ ਪਾਉਂਗੇ ਤਾਂ ਤੁਹਾਡੀ ਵੀ ਲਿਖਾਈ, ਬੱਚਿਆਂ ਦੀ ਲਿਖਾਈ ਵੀ ਬੜੀ ਹੀ ਸੁੰਦਰ ਹੋ ਜਾਵੇ।